ਵਿਆਹ ਵਾਲਾ ਮੁੰਡਾ barat ਲੈ ਗਿਆ ਬਲਦਾਂ ਵਾਲੀਆਂ ਰੇਹੜੀਆਂ ਵਿੱਚ, ਬਰਾਤੀ ਗੱਡੀਆਂ ਦੀ ਥਾਂ ਬੈਠ ਕੇ ਗਏ ਰੇਹੜੀਆਂ ਤੇ। ਦੋਸਤੋ, ਅਕਸਰ ਹੀ ਅੱਜਕੱਲ ਵਿਆਹਾਂ ਵਿੱਚ ਪੈਸਾ ਪਾਣੀ ਵਾਂਗੂ ਬਹਾਇਆ ਜਾਂਦਾ ਏ, ਪਰ ਹੁਣ ਇੱਕ ਨੌਜਵਾਨ ਨੇ ਕਰਿਆ ਆਹ ਕੰਮ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਜਿੱਥੇ ਕਿ ਇੱਕ ਪਾਸੇ ਵਿਆਹਾਂ ਵਿੱਚ ਡੋਲੀ ਲਈ ਅਤੇ barat ਲਈ ਮਹਿੰਗੀਆਂ ਗੱਡੀਆਂ ਬੁੱਕ ਕੀਤੀਆਂ ਜਾਂਦੀਆਂ ਨੇ, ਉੱਥੇ ਹੀ ਇੱਕ ਨੌਜਵਾਨ ਨੇ ਆਪਣੀ barat ਪੁਰਾਣੇ ਸਮਿਆਂ ਵਾਂਗ ਬਲਦਾਂ ਵਾਲੀਆਂ ਰੇਹੜੀਆਂ ਤੇ ਲੈ ਕੇ ਗਿਆ। ਪਰ ਬਰਾਤੀ ਰੇਹੜੀਆਂ ਦੇਖ ਕੇ ਕਹਿੰਦੇ ਕਿ ਅਸੀਂ ਇਹਨਾਂ ਵਿੱਚ barat ਨਹੀਂ ਜਾਵਾਂਗੇ, ਸਾਡੇ ਲਈ ਗੱਡੀਆਂ ਮੰਗਵਾਓ। ਵਿਆਹ ਵਾਲਾ ਮੁੰਡਾ ਕਹਿੰਦਾ ਕਿ ਜਿਹਨੇ barat ਜਾਣਾ ਏ ਚੁੱਪ ਕਰਕੇ ਰੇਹੜੀ ਵਿੱਚ ਬੈਠ ਜਾਓ, ਜੇਕਰ ਨਹੀਂ ਜਾਣਾ ਤਾਂ ਆਪਣੇ ਘਰੇ ਜਾਓ। ਅਤੇ ਵਿਆਹ ਹੋਣ ਤੋਂ ਬਾਅਦ ਵਿਆਹ ਵਾਲਾ ਮੁੰਡਾ ਆਪਣੀ ਦੁਲਹਨ ਦੀ ਡੋਲੀ ਵੀ ਰੇਹੜੀ ਵਿੱਚ ਹੀ ਲੈ ਆਇਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵਿਆਹ ਵਾਲਾ ਮੁੰਡਾ ਆਪਣੀ ਦੁਲਹਨ ਨੂੰ ਰੇਹੜੀ ਵਿੱਚ ਲਿਜਾ ਰਿਹਾ ਹੈ ਅਤੇ ਪਿੱਛੇ ਹੋਰ ਬਰਾਤੀ ਵੀ ਰੇਹੜੀਆਂ ਵਿੱਚ ਹੀ ਆ ਰਹੇ ਨੇ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।